ਹੈ 23 ਜਨਵਰੀ 2026 ਤੋਂ 26 ਜਨਵਰੀ 2026 ਤੱਕ ਹੈ ਤੇ Punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦੀ ਟੀਮ ਇਸ ਵਕਤ ਜਿਹੜੀ ਮਹਾਰਾਸ਼ਟਰ ਨੂੰ ਜਾਣ ਵਾਲੀ ਟ੍ਰੇਨ ਹੈ ਉਹਦੇ ਵਿੱਚ ਹਾਜ਼ਰ ਹੈ। ਤੇ ਇਹ ਸਾਰੇ ਸਾਥੀ ਜਿਹੜਾ ਹੈਗੇ ਆ ਉਹ ਜਿੱਥੇ ਨਾਲ ਨਾਲ ਸਫ਼ਰਾਂ ਦੇ ਵਿੱਚ ਨੇ ਤੇ ਉੱਥੇ ਹੀ ਨਾਲ ਨਾਲ ਇਹਨਾਂ ਨੇ ਸਾਥੀ ਗੁਲਜ਼ਾਰ ਖਾਂ ਹੋਰਾਂ ਨੇ ਇਸ ਸਫ਼ਰ ਦੇ ਵਿੱਚ ਇੱਕ ਸਪੈਸ਼ਲ ਰੰਗ ਬੰਨਿਆ ਹੋਇਆ, ਉਹ ਵੀ ਤੁਹਾਨੂੰ ਸੁਣਾਉਣੇ ਆ। ਪਰ ਉਸ ਤੋਂ ਪਹਿਲਾਂ ਸਾਡੇ ਸਾਥੀਆਂ ਦੇ ਦਰਸ਼ਨ ਕਰਾ ਦਈਏ ਤੁਹਾਨੂੰ ਸਾਰਿਆਂ ਦੇ। ਤੇ ਸਾਰੇ ਸਾਥੀ ਜਿਹੜੇ ਆ ਉਹ ਬੜੀ ਸ਼ਿੱਦਤ ਦੇ ਨਾਲ ਸਫ਼ਰ ਦਾ ਆਨੰਦ ਮਾਣ ਰਹੇ ਆ ਤੇ ਨਾਲ ਨਾਲ ਜਿਹੜਾ ਹੈਗਾ ਕ੍ਰਾਂਤੀਕਾਰੀ ਗੀਤ। ਗੁਲਜ਼ਾਰ ਜੀ ਕਰੋ ਜੀ ਫਿਰ ਸ਼ੁਰੂ, ਆਪਾਂ ਦੇਖੀਏ ਫਿਰ।
ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਵਧੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਲੇ। ਤੂੰ ਮਗਦਨ ਲਈ ਚਾਵਾਂ ਨੇ, ਲਈ ਚਾਵਾਂ ਨੇ, ਜਿੱਥੇ ਕੂੰਜ ਘੇਰ ਲਈ ਕਾਵਾਂ ਨੇ, ਜਿੱਥੇ ਅਣਵਿਆਹੀਆਂ ਹੀ ਮਾਵਾਂ ਨੇ, ਜਿੱਥੇ ਧੀਆਂ ਹੌਕੇ ਭਰਦੀਆਂ ਅਸਮਾਨ ਜਡੇਰੇ। ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ। ਜਿੱਥੇ ਬੰਦਾ ਜੰਮਦਾ ਸੀਰੀ ਹੈ, ਜਿੱਥੇ ਬੰਦਾ ਜੰਮਦਾ ਸੀਰੀ ਹੈ, ਟਕਿਆਂ ਦੀ ਮੀਰੀ ਪੀਰੀ ਹੈ, ਜਿੱਥੇ ਕਰਜ਼ੇ ਹੇਠ ਪੰਜੀਰੀ ਹੈ। ਜਿਤ ਬਾਪੂ ਦੇ ਕਰਜ਼ ਦਾ ਸੂਦ ਨੇ ਪੁੱਤ ਜੰਮਦੇ ਜਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਲੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇਲੇ। ਜਿੱਥੇ ਲੋਕ ਬਣੇ ਮਜਬੂਰ ਜਿਹੇ, ਜਿੱਥੇ ਲੋਕ ਬਣੇ ਮਜਬੂਰ ਜਿਹੇ, ਦਿੱਲੀ ਦੇ ਤਖਤ ਤੋਂ ਦੂਰ ਜਿਹੇ, ਉਹ ਭੁੱਖਾਂ ਵਿੱਚ ਮਸ਼ਹੂਰ ਜਿਹੇ। ਜਿੱਥੇ ਮਰ ਕੇ ਚਾਵਲ ਜਾਮਦੇ ਹਨ ਭੂਤ ਜਠੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇਲੇ।
ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you.
ਧੰਨਵਾਦ ਸਾਥੀਓ। ਇਹ ਸੀ ਸਾਥੀ ਗੁਲਜ਼ਾਰ, ਜਿਹੜੇ ਹਮੇਸ਼ਾ ਸਾਡੇ ਸਫ਼ਰ ਦੇ ਵਿੱਚ ਸਾਡੇ ਨਾਲ ਹੁੰਦੇ ਆ ਤੇ ਇਸ ਸਫ਼ਰ ਨੂੰ ਇਹ ਹਮੇਸ਼ਾ ਕ੍ਰਾਂਤੀਕਾਰੀ ਰੰਗਤ ਜਿਹੜੀ ਆ ਉਹ ਦਿੰਦੇ ਰਹਿੰਦੇ ਆ, ਸੰਘਰਸ਼ੀ ਰੰਗ ਜਿਹੜਾ ਉਹ ਦਿੰਦੇ ਰਹਿੰਦੇ ਆ। ਤੇ ਦੋਸਤੋ, ਅਸੀਂ ਤੁਹਾਨੂੰ ਇਸ ਕਾਨਫਰੰਸ ਦੀਆਂ ਜਿਹੜੀਆਂ ਨੇ ਲਗਾਤਾਰ ਐਕਟੀਵਿਟੀਆਂ ਜਿਹੜੀਆਂ ਉਹ ਦਿਖਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਚੈਨਲ Bhullar Gagan ਦੇ ਨਾਲ। ਧੰਨਵਾਦ ਜੀ।
Very good.